A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਮੋਰਿੰਡਾ ਸ਼ਹਿਰ ਦੇ ਵਿੱਚ ਖੜ੍ਹੇ ਆ, ਜੋ ਪੀਰਾਂ ਦੀ ਦਰਗਾਹ ਹੈ ਬਾਬਾ ਮਸਤ ਸ਼ਾਹ ਜੀ। ਸੋ ਇੱਥੇ ਅੱਜ ਇੱਕ ਭੰਡਾਰਾ ਹੋ ਰਿਹਾ ਹੈ ਅਤੇ ਜੋ ਗਾਇਕ ਨੇ ਉਹ ਵੀ ਇੱਥੇ ਲੱਗੇ ਹੋਏ ਨੇ, ਜੋ ਸੂਫੀਆਨਾ ਗਾਇਕੀ ਆਪਣਾ ਗਾ ਰਹੇ ਨੇ। ਸੋ ਕਈ ਕਲਾਕਾਰ ਨੇ ਇੱਥੇ ਅਤੇ ਸੰਗਤ ਵੀ ਕਾਫੀ ਪਹੁੰਚੀ ਹੋਈ ਹੈ। ਸੋ ਇੱਥੇ ਭੰਡਾਰੇ ਵੀ ਚੱਲ ਰਹੇ ਨੇ ਅਤੇ ਸੰਗਤਾਂ ਨਤਮਸਤਕ ਵੀ ਹੋ ਰਹੀਆਂ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਆ ਪੂਰੀ ਜਾਣਕਾਰੀ।
ਵੱਡੇ ਭਾਈ ਸਾਹਿਬ ਧੀਮਾਨ ਸਾਹਿਬ ਪਹੁੰਚੇ ਨੇ, ਸਾਡੇ ਵੱਲੋਂ ਸਵਾਗਤ ਹੈ ਜੀ। ਸੋ ਕਹਿੰਦੇ ਨੇ ਪ੍ਰੇਮ ਇਸ਼ਕ ਚਾਹੇ ਮਾਂ ਬਾਪ ਨਾਲ ਕਰ ਲਓ, ਚਾਹੇ ਨਾ ਸੱਚੀ।
ਬਾਈ ਗੁਰਦੇਵ ਸੰਧੂ ਔਰ ਉਚੇਚੇ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਨੇ ਇਹ ਧੀਮਾਨ ਚੈਨਲ ਤੋਂ ਬਾਈ ਅਮਰਜੀਤ ਧੀਮਾਨ, ਕੁਰਾਲੀ ਤੋਂ ਸਿੰਗਰ, ਰਾਈਟਰ ਤੇ ਚੈਨਲ ਵਾਲੇ। ਖਬਰਾਂ ਵੀ ਆ, ਗੀਤ ਵੀ ਆ ਤੇ ਗਾਇਕੀ ਵੀ ਆ। ਤੋਂ ਸਾਡੇ ਵਿਚਕਾਰ ਪਹੁੰਚੇ ਨੇ ਬਾਈ ਅਮਰਜੀਤ ਧੀਮਾਨ, ਜਿਨ੍ਹਾਂ ਨੂੰ ਮੇਲਿਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਕੁਰਾਲੀ ਦੇ ਵਿੱਚ ਸ਼ੀਤਲਾ ਮਾਤਾ ਦਾ ਜਦੋਂ ਭੰਡਾਰਾ ਹੁੰਦਾ ਹੈ, ਉਦੋਂ ਜਾਗਰਣ ਦੇ ਵਿੱਚ ਕਿੰਨੇ ਹੀ ਕਲਾਕਾਰ ਜਿਹੜੇ ਪਹੁੰਚਦੇ ਪੰਜਾਬ ਦੇ, ਉਹ ਬਾਈ ਅਮਰਜੀਤ ਧੀਮਾਨ ਇੱਕ ਨਿੱਕੇ ਜਿਹੇ ਸੁਨੇਹੇ ਤੇ। ਔਰ ਗੁਸਾਈਆਂ ਵਾਲੇ ਬਾਬਾ ਜੀ ਦਾ ਜਦੋਂ ਭੰਡਾਰਾ ਆਉਂਦਾ ਹੈ, ਉੱਥੇ ਵੀ ਅਨੇਕਾਂ ਹੀ ਕਲਾਕਾਰ ਇਹ ਮੇਲੇ ਕਰਵਾਉਂਦੇ ਨੇ। ਬਾਈ ਜੀ, ਜੇ ਕਿਹਾ ਜਾਵੇ ਤਾਂ ਛੋਟੇ ਜੱਸੋਵਾਲ ਨੇ, ਬਹੁਤ ਵਧੀਆ ਮੇਲੇ ਕਰਵਾਉਂਦੇ ਨੇ। ਮੇਲਿਆਂ ਦੇ ਵਿੱਚ ਵੱਡਾ ਨਾਂ ਹੈ ਬਾਈ ਅਮਰਜੀਤ ਧੀਮਾਨ। ਔਰ ਅੱਜ ਦੇ ਇਸ ਪ੍ਰੋਗਰਾਮ ਨੂੰ
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਰਜਿੰਦਰ ਸਿੰਘ ਹੈ ਜੀ। ਪਿਆਰ ਨਾਲ ਰਾਜ ਕਹਿੰਦੇ ਜੀ ਮੈਨੂੰ।
ਹਾਂਜੀ?
ਪਿਆਰ ਨਾਲ ਰਾਜ ਕਹਿੰਦੇ ਆ ਜੀ।
ਪਿਆਰ ਦੇ ਨਾਲ ਰਾਜ ਕਹਿੰਦੇ ਆ।
ਹਾਂਜੀ।
ਸੋ ਬਹੁਤ ਵਧੀਆ ਗੱਲ ਹੈ। ਸੋ ਤੁਸੀਂ ਸਭ ਦੇ ਦਿਲਾਂ ਤੇ ਰਾਜ ਕਰਦੇ ਹੋਵੋਗੇ ਤਾਂ ਰਾਜ ਕਹਿੰਦੇ ਆ। ਤੇ ਅੱਜ ਇਹ ਜੋ ਪੀਰਾਂ ਦਾ ਭੰਡਾਰਾ ਚੱਲ ਰਿਹਾ ਹੈ, ਇੱਥੇ ਦਾ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਇੱਥੇ ਇਹ ਬਾਬਾ ਤਾਰਾ ਸਿੰਘ ਜੀ, ਇਹ ਦਿਨ ਰਾਤ ਸੇਵਾ ਕਰਦੇ ਆ ਜੀ। ਸੰਗਤਾਂ ਇੱਥੇ ਹੁੰਮ ਹੁਮਾ ਕੇ ਜੀ ਆਉਂਦੀਆਂ ਜੀ ਦਰਸ਼ਨ ਕਰਨ ਤੇ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੁੰਦਾ ਜੀ ਉਰੇ।
ਜੀ। ਜੀ। ਇਹ ਸਾਲਾਨਾ ਹਰ ਸਾਲ ਕਰਦੇ ਆ ਰਹੇ?
ਹਰ ਸਾਲ ਕਰਦੇ ਆ ਜੀ, ਸੰਗਤਾਂ ਦੇ ਸਹਿਯੋਗ ਨਾਲ ਹੁੰਦਾ ਹੈ ਜੀ। ਤੇ ਬਾਬਾ ਜੀ ਬਹੁਤ ਸੇਵਾ ਕਰਦੇ ਜੀ ਉਰੇ, ਦਿਨ ਰਾਤ ਲੱਗ ਕਰਦੇ ਆ ਉਰੇ ਸੇਵਾ, ਤੇ ਰਾਤ ਵੀ ਸਾਰੀ ਰਾਤ ਸੌਂ ਹੀ ਨਹੀਂ ਹੈਗੇ।
ਨੀਂਦ ਕਿੱਥੇ ਆਉਂਦੀ ਹੈ ਜੀ ਜਦੋਂ ਵਿਆਹ ਧਰਿਆ ਹੋਵੇ?
ਨਹੀਂ ਆਂਦੀ ਨਹੀਂ ਜੀ, ਇਹਨਾਂ ਨੂੰ ਆਂਦੀ ਨਹੀਂ ਜੀ। ਮੈਨੂੰ ਪਤਾ, ਮੈਂ ਦੇਖਦਾ ਰਹਿੰਦਾ ਜੀ ਇਹਨਾਂ ਨੂੰ। ਮੈਂ ਵੀ ਤਕਰੀਬਨ ਆਂਦਾ ਉਰੇ, ਪਰ ਇਹ ਤਕਰੀਬਨ ਮੈਂ ਤਾਂ ਉਰੀ ਦੇਖਦਾ ਇਹਨਾਂ ਨੂੰ ਜੀ, ਇਹ ਜਗ੍ਹਾ ਤੇ ਹੀ ਦੇਖਦਾ ਜੀ ਤਕਰੀਬਨ ਮੈਂ ਜ਼ਿਆਦਾਤਰ। ਮਾਰਕੀਟ ਦੇ ਵਿੱਚ ਜਾਂਦੇ ਲਾਈਟਾਂ ਬੰਦ ਕਰਨ, ਉਹ ਟਾਈਮ ਜਾਂਦੇ ਬਾ, ਨਹੀਂ ਤਾਂ ਇਹ ਉਰੀ ਹੁੰਦੇ ਤਕਰੀਬਨ ਜੀ ਜ਼ਿਆਦਾਤਰ।
ਤਾਰਾ ਬਾਬਾ ਜੀ।
ਹਾਂਜੀ ਹਾਂ, ਤਾਰਾ ਬਾਬਾ ਜੀ ਹੈ ਜੀ।
ਸੋ ਇਹ ਆਪਣੇ ਨਾਲ ਤਾਰਾ ਬਾਬਾ ਜੀ ਨੇ। ਹਾਂਜੀ ਬਾਬਾ ਜੀ, ਜੈ ਪੀਰਾਂ ਦੀ।
ਜੈ ਪੀਰਾਂ ਦੀ। ਬਾਕੀ ਤਾਂ ਬਹੁਤ ਵਧੀਆ, ਸ਼ੁਕਰ ਆ ਮਾਲਕ ਦੇ ਮੇਲੇ ਦੇ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ, ਸਦਕੇ ਬਾਜੀ।
ਸੋ ਗੱਲਬਾਤ ਕਰਦੇ ਹਾਂ ਆਪਾਂ ਡਾਕਟਰ ਲਤੀਫ ਜੀ ਦੇ ਨਾਲ, ਜੋ ਇੱਕ ਬਹੁਤ ਵਧੀਆ ਸਿੰਗਰ ਵੀ ਨੇ। ਹਾਂਜੀ ਡਾਕਟਰ ਸਾਹਿਬ, ਤੁਸੀਂ ਬਹੁਤ ਅੱਛਾ ਗਾਉਂਦੇ ਵੀ ਹੋ, ਲਿਖਦੇ ਵੀ ਹੋ, ਤੇ ਅੱਜ ਇਹ ਪਿੰਡ ਪੀਰਾਂ ਤੇ ਭੰਡਾਰਾ ਹੋ ਰਿਹਾ ਤੇ ਭੰਡਾਰੇ ਦੇ ਮੌਕੇ ਜੋ ਸੂਫੀਆਨਾ ਗਾਇਕੀ ਚੱਲ ਰਹੀ ਹੈ, ਸੋ ਇਹਦਾ ਅਰੇਂਜਮੈਂਟ ਵੀ ਤੁਸੀਂ ਪੂਰਾ ਕਰਿਆ, ਕੀ ਕਹਿਣਾ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਪੀਰਾਂ ਦੀ ਦਰਗਾਹ ਜੀ, ਸਾਈਂ ਮਸਤ ਅਲੀ ਸ਼ਾਹ, ਉਹਨਾਂ ਦੀ ਦਰਗਾਹ ਹੈ, ਬਹੁਤ ਪੁਰਾਣੀ ਦਰਗਾਹ ਹੈ। ਇੱਥੇ ਲੋਕੀ ਆਪਣੇ ਦਿਲਾਂ ਦੀਆਂ ਮੁਰਾਦਾਂ ਮੰਗਦੇ ਨੇ ਰੱਬ ਕੋਲੋਂ ਤੇ ਇਹਨਾਂ ਦੀ ਦੁਆ ਨਾਲ ਪੂਰੀਆਂ ਹੁੰਦੀਆਂ ਨੇ, ਤੇ ਜੋ ਵੀ ਇੱਥੋਂ ਮੰਨਤ ਮੰਗੀ ਜਾਂਦੀ ਆ, ਉਹ ਅੱਲਾਹ ਤਾਲਾ ਪੂਰੀ ਕਰ ਦਿੰਦੇ ਨੇ। ਤੋ ਇਹ ਤਾਰਾ ਬਾਬਾ ਜੀ ਕਾਫੀ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ, ਦਿਲੋਂ ਤਨ ਮਨ ਤੋਂ, ਔਰ ਹਰ ਵੇਲੇ ਇੱਥੇ ਸਾਰੇ ਸੇਵਾ ਵਿੱਚ ਲੱਗੇ ਰਹਿੰਦੇ ਨੇ। ਤਕਰੀਬਨ ਜਦੋਂ ਵੀ ਦੇਖਦੇ ਹਾਂ, ਦਿਨ ਹੋਵੇ ਰਾਤ ਹੋਵੇ, ਸੇਵਾ 'ਚ ਹਾਜ਼ਰ ਰਹਿੰਦੇ ਨੇ ਇਹ। ਤੇ ਬਾਕੀ ਸੰਗਤ ਜੁੜੀ ਹੋਈ ਹੈ, ਤੁਸੀਂ ਦੇਖ ਹੀ ਰਹਿੰਦੇ ਹੋ ਕਿ ਕਿਸੇ ਨਾਲ ਚਾਰ ਬੰਦੇ ਨਹੀਂ ਜੁੜਦੇ, ਲੇਕਿਨ ਇਸ ਦਰਗਾਹ ਦੀ ਬਦੌਲਤ ਇੱਥੇ ਰੌਣਕਾਂ ਲੱਗੀਆਂ ਨੇ। ਇਹ ਪੀਰਾਂ ਦੀ ਰਹਿਮਤ ਹੈ, ਉਸ ਮਾਲਕ ਦੀ ਰਹਿਮਤ ਹੈ। ਅੱਲਾਹ ਤਾਲਾ ਇਹਨਾਂ ਨੂੰ ਵੀ ਨਵਾਜ਼ੇ ਤੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰੇ ਤੇ ਤੁਹਾਡੇ ਇਹ DHIMAN CHANNEL ਨੂੰ ਵੀ ਕਾਮਯਾਬ ਔਰ ਤਰੱਕੀਆਂ ਬਖਸ਼ੇ ਜੀ।
ਧੰਨਵਾਦ, ਜੈ ਪੀਰਾਂ ਦੀ।
ਜੈ ਪੀਰਾਂ ਦੀ।
ਹਾਂਜੀ ਸੁਖਦਰਸ਼ਨ ਜੋਗੀ ਜੀ, ਬਹੁਤ ਵੱਡਾ ਨਾਮ ਹੈ ਜੋ ਤੁਸੀਂ ਬਹੁਤ ਦੇਰ ਤੋਂ ਅਸੀਂ ਵੀ ਦੇਖਦੇ ਆ ਰਹੇ ਹਾਂ। ਤੁਸੀਂ ਜਾਗਰਣ ਕਰਦੇ ਹੋ, ਭੇਟਾ ਗਾਉਂਦੇ ਹੋ, ਸੂਫੀਆਨਾ ਵੀ ਗਾਉਂਦੇ ਹੋ। ਸੋ ਅੱਜ ਇਹ ਪੀਰਾਂ ਦੀ ਦਰਗਾਹ ਤੇ ਜੋ ਸੂਫੀਆਨਾ ਮਹਿਫਲ ਲੱਗੀ ਹੋਈ ਹੈ, ਕੀ ਕਹਿਣਾ?
ਅੱਜ ਇਹ ਭਾਗਾਂ ਵਾਲਾ ਸਮਾਂ, ਮਸਤ ਅਲੀ ਸ਼ਾਹ ਜੀ ਸਰਕਾਰ ਦੇ ਦਰਬਾਰ ਦੇ ਉੱਤੇ ਅੱਜ ਰੌਣਕ ਲਾਉਣ ਦਾ ਮੌਕਾ ਆਇਆ ਸੀ ਜੀ। ਅੱਜ ਜੋ ਉਹਨਾਂ ਦੀ ਸਾਨੂੰ ਬਖਸ਼ਿਆ, ਉਸ ਦੇ ਨਾਲ ਹੀ ਅੱਜ ਉਹ ਹਾਜ਼ਰੀਆਂ ਲੱਗ ਰਹੀਆਂ ਨੇ। ਉਹਨਾਂ ਦੇ ਦਰ ਦੀ ਮਹਿਮਾ ਗਾ ਰਹੇ ਨੇ, ਸਾਰੇ ਸਿੰਗਰ ਰਲ ਮਿਲ ਕੇ ਉਹਨਾਂ ਦੀ ਜੈ ਜੈਕਾਰ ਕਰ ਰਹੇ ਹੈ। ਔਰ ਬਹੁਤ ਜ਼ਿਆਦਾ ਧੰਨਵਾਦੀ ਮੈਂ ਆਪਣੇ ਵੱਡੇ ਵੀਰ ਧੀਮਾਨ ਜੀ ਨਾਲ, ਬਹੁਤ ਖੁਸ਼ੀ ਹੋਈ ਹੈ ਅੱਜ ਇਹਨਾਂ ਨੇ ਸਾਡੇ ਨਾਲ ਬੈਠ ਕੇ ਸਾਡਾ ਲਾਈਵ ਕੀਤਾ ਹੈ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਜੈ ਪੀਰਾਂ ਦੀ।
ਜੈ ਪੀਰਾਂ ਦੀ।
ਹਾਂਜੀ ਬਾਬਾ ਗੁਰਮੀਤ ਸਿੰਘ ਜੀ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ ਜੋ ਪੀਰਾਂ ਦੀ ਦਰਗਾਹ ਤੇ ਇਹ ਸਾਲਾਨਾ ਭੰਡਾਰਾ ਕੀਤਾ ਜਾਂਦਾ, ਕੀ ਕਹਿਣਾ ਤੁਹਾਡਾ?
26 ਸਾਲ ਹੋ ਗਏ ਜੀ ਤਾਰੇ ਬਾਬੇ ਨੂੰ ਭੰਡਾਰੇ ਕਰਦਿਆਂ ਨੂੰ ਜੀ। ਅਸੀਂ ਇੱਥੇ ਹੀ ਦੇਖਦੇ ਹਾਂ ਭੰਡਾਰੇ ਹੁੰਦੇ ਆ, ਬਹੁਤ ਵਧੀਆ ਭੰਡਾਰੇ ਕਰਦੇ ਆ ਜੀ। ਬਾਬਾ ਜੀ ਦਾ ਬਹੁਤ ਬਹੁਤ ਇਹਨਾਂ ਪਰ ਕਿਰਪਾ ਹੈ ਜੀ, ਕਿਰਪਾ ਹੀ ਰਹੂਗੀ ਜੀ ਇਹਨਾਂ ਦੀ। ਜੈ ਮਸਤਾਂ ਦੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਅਕਰਮ ਖਾਨ ਫਕੀਰ।
ਜੀ, ਸੋ ਤੁਸੀਂ ਵੀ ਇੱਥੇ ਬਾਬਾ ਜੀ ਦੇ ਨੇੜੇ ਹੋ ਬਹੁਤ ਜ਼ਿਆਦਾ, ਤੇ ਅੱਜ ਇਸ ਭੰਡਾਰੇ ਤੇ ਵੀ ਤੁਸੀਂ ਸ਼ਿਰਕਤ ਕੀਤੀ ਹੈ, ਇਸ ਭੰਡਾਰੇ ਬਾਰੇ ਕੀ ਕਹੋਗੇ?
ਭੰਡਾਰਾ 26 ਸਾਲ ਤੋਂ ਚੱਲਦਾ ਆ ਰਿਹਾ, ਧੂਮ-ਧਾਮ ਨਾਲ ਚਲਾ ਰਹੇ ਹਾਂ। ਸਵੇਰ ਦੇ 9 ਵਜੇ ਤੇ ਲੈ ਕੇ ਰਾਤ ਨੂੰ ਸਾਰੀ ਰਾਤ, ਦਿਨ ਵੀ ਸਾਰਾ ਦਿਨ। ਤੇ ਭੰਡਾਰੇ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਰਦੇ ਹਾਂ, ਵਧੀਆ ਚੀਜ਼ ਬਣਦੀ ਆ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਬਾਬਾ ਜੀ ਬਹੁਤ ਵਧੀਆ ਇਨਸਾਨ ਹੈ, ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਅਸੀਂ ਨਾਲ ਰਹਿੰਦੇ ਹਾਂ, ਪਲ ਪਲ ਉਹਨਾਂ ਦੇ ਨਾਲ ਰਹਿੰਦੇ ਹਾਂ। ਜੈ ਪੀਰਾਂ ਦੀ।
ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਐ,
ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ।
ਪਿਆਰ ਦੇ ਮੇਰੇ, ਦਿਲਾਸੇ ਪਿਆਰ ਮੇਰੇ ਗਮਕਾਰ ਦਿੰਦੇ ਨੇ, ਦਿਲਾਸੇ ਪਿਆਰ ਮੇਰੇ ਗਮਕਾਰ ਕਰਮ ਕਰਦੇ ਨੇ
ਦੇ ਮੇਰੇ, ਦੇ ਮੇਰੇ, ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ
ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਇਹ ਨਸਲਾਂ ਤਾਰ ਦਿੰਦੇ ਨੇ।
ਜਿਸ ਵੇਲੇ,
ਜੋ ਵੀ ਮੰਗਦੇ ਨੇ। यूं ख्वाहिशों से करम की शाख को हिलाना होगा। यूं ख्वाहिशों से नहीं गिरते फूल झोली में, करम की शाख को हिलाना होगा। अंधेरों को कोसने से, कुछ हासिल नहीं होगा। अपने हिस्से का दिया खुद जलाना होगा। कसम रब दी मुर्शिद ਦੇ ਨਾਮ ਤੇ, ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੇ, ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੇ।
ਸਭ ਕੁਝ ਵਾਰ ਜਾਂਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਜੋ ਵੀ ਮੰਗਦੇ
ਪੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ ਚੱਲੀਆਂ।
ਫਕੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ ਚੱਲੀਆਂ, ਪੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ ਚੱਲੀਆਂ।
ਪੀਰ ਮੇਰਾ ਹੈ ਝੋਲੀਆਂ ਭਰਦਾ, ਪੀਰ ਮੇਰਾ ਹੈ ਝੋਲੀਆਂ ਭਰਦਾ, ਮੈਂ ਇਹਨਾਂ ਦੀ ਝੱਲੀਆਂ ਝੱਲੀਆਂ। ਪੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ
ਫਕੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ ਚੱਲੀਆਂ, ਪੀਰਾਂ ਦੀ ਹੋ ਚੱਲੀਆਂ, ਫਕੀਰਾਂ ਦੀ ਹੋ
ਡਰਦਾ ਇਸ਼ਕ ਤੋਂ ਕਿਹੜਾ ਮੁਰਸ਼ਿਦ ਬਾਝੋਂ ਘੁੱਪ ਹਨੇਰਾ, ਸੁੰਨਾ ਲੱਗਦਾ ਦਿਲ ਦਾ ਵਿਹੜਾ। ਓ ਬਚ ਬਚ ਅੱਖੀਆਂ ਖੂਬ ਬਚਾਈਆਂ, ਹੋ ਕਿਤੇ ਲੜ ਨਾ ਜਾਵਨ ਜਾ ਕੇ। ਲੱਖਾਂ ਪਰਦੇ ਪਿੱਛੇ ਮਾਹੀਆ, ਉਹ ਜਿੱਥੇ ਲੜੀਆਂ ਅੱਖੀਆਂ ਜਾ ਕੇ। ਉਹ ਪੌਣੇ ਦੀ ਇੱਕ ਝਾਤ ਹੋਵੇ, ਪੌਣੇ ਦੀ ਇੱਕ ਝਾਤ ਹੋਵੇ, ਪੌਣੇ ਦੀ ਇੱਕ ਝਾਤ ਹੋਵੇ, ਦਿਲ ਨੂੰ ਮਿਲਦੀ ਰਾਹਤ ਹੋਵੇ, ਪੌਣੇ ਦੀ ਇੱਕ ਝਾਤ ਹੋਵੇ, ਦਿਲ ਨੂੰ ਮਿਲਦੀ ਰਾਹਤ ਹੋਵੇ। ਬਿਨ ਪਾਇਆਂ ਪਏ ਜਾਂਦੇ ਘੁੰਗਰੂ ਇਸ਼ਕੇ ਦੇ, ਸਾਈਂ ਸਾਈਂ, ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ, ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ, ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ।
ਇਸ਼ਕ ਦੇ ਘੁੰਗਰੂ ਬਾਤ ਨਾ ਸੁਣਦੇ, ਆਪੇ ਕੱਜਦੇ ਰਹਿੰਦੇ। ਆਪੇ ਵੱਜਦੇ ਰਹਿੰਦੇ, ਆਪੇ ਵੱਜਦੇ ਰਹਿੰਦੇ। ਇਸ਼ਕ ਦੇ ਘੁੰਗਰੂ ਬਾਤ ਨਾ ਸੁਣਦੇ, ਆਪੇ ਕੱਜਦੇ ਰਹਿੰਦੇ। ਰੋਕੇ ਤੇ ਨਾ ਰੁਕਦੇ ਕਿਸੇ ਤੋਂ, ਆਪੇ ਵੱਜਦੇ ਰਹਿੰਦੇ। ਆਪੇ ਵੱਜਦੇ ਰਹਿੰਦੇ, ਆਪੇ ਵੱਜਦੇ ਰਹਿੰਦੇ, ਆਪੇ ਵੱਜਦੇ ਰਹਿੰਦੇ। ਟੁਕੜੇ ਜੱਗ ਦੇ ਸਹਿੰਦੇ ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ। ਸਾਈਂ ਆਪੇ ਜਾਂਦੇ ਘੁੰਗਰੂ ਇਸ਼ਕੇ ਦੇ। ਘੁੰਗਰੂ ਮੈਨੂੰ ਮੁਰਸ਼ਿਦ ਬਖਸ਼ੇ, ਧੁਰ ਦਰਗਾਹੋਂ ਆਏ। ਸੁਪਨੇ ਦੇ ਵਿੱਚ ਇੱਕ ਫਕੀਰ ਨੇ ਪੈਰਾਂ ਦੇ ਵਿੱਚ ਪਾਏ, ਮੇਰੇ
ਪੈਰਾਂ ਦੇ ਵਿੱਚ ਪਾਏ, ਪੈਰਾਂ ਦੇ ਵਿੱਚ ਪਾਏ।
ਇਹ ਘੁੰਗਰੂ ਮੈਨੂੰ ਮੁਰਸ਼ਿਦ ਬਖਸ਼ੇ, ਧੁਰ ਦਰਗਾਹੋਂ ਆਏ। ਸੁਪਨੇ ਦੇ ਵਿੱਚ ਇੱਕ ਫਕੀਰ ਨੇ ਪੈਰਾਂ ਦੇ ਵਿੱਚ ਪਾਏ, ਮੇਰੇ
ਪੈਰਾਂ ਦੇ ਵਿੱਚ ਪਾਏ।
ਸਾਈਂ ਬਿਨਾਂ ਨਾ ਰਹਿੰਦੇ ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ
ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ।
ਜਾਣੇ ਤਖਤ ਹਜ਼ਾਰੇ, ਜਾਣੇ ਤਖਤ ਹਜ਼ਾਰੇ, ਜਾਣੇ ਤਖਤ ਹਜ਼ਾਰੇ, ਲੈਂਦਾ ਆਪਣੇ ਆਪ ਨਜ਼ਾਰੇ, ਲੈਂਦਾ ਆਪਣੇ ਆਪ ਨਜ਼ਾਰੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ, ਦਰਗਾਹਾਂ ਤੇ ਪਾਉਂਦੇ ਘੁੰਗਰੂ ਇਸ਼ਕੇ ਦੇ। ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ। ਇਲਾਹੀ ਹੋਇਆ ਲਤੀਫ,
ਰੱਬ ਦੇ ਘਰ ਨੂੰ ਚੱਲਿਆ, ਵਿੱਚ ਵਿਛੋੜਾ ਪਿਆ ਜਿਨ੍ਹਾਂ ਦੇ ਮੁਰਸ਼ਿਦ ਦਾ ਦਰ ਮਿਲਿਆ।
ਮੁਰਸ਼ਿਦ ਦਾ ਦਰ ਮਿਲਿਆ, ਮੁਰਸ਼ਿਦ ਦਾ ਦਰ ਮਿਲਿਆ।
ਇਸ਼ਕ ਦੀ ਲਾਲੀ ਹੋਇਆ ਲੱਗੀ, ਰੱਬ ਦੇ ਘਰ ਨੂੰ ਚੱਲਿਆ, ਵਿੱਚ ਵਿਛੋੜਾ ਪਿਆ ਜਿਨ੍ਹਾਂ ਨੂੰ ਮੁਰਸ਼ਿਦ ਦਾ ਦਰ ਮਿਲਿਆ।
ਮੁਰਸ਼ਿਦ ਦਾ ਦਰ ਮਿਲਿਆ, ਮੁਰਸ਼ਿਦ ਦਾ ਦਰ ਮਿਲਿਆ।
ਹਰਦਮ ਵੱਜਦੇ ਰਹਿੰਦੇ ਕਹਿੰਦੇ, ਹਰਦਮ ਵੱਜਦੇ ਰਹਿੰਦੇ ਘੁੰਗਰੂ ਇਸ਼ਕੇ ਦੇ।
ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ, ਸਾਈਂ ਸਾਈਂ ਨੇ ਕਹਿੰਦੇ ਘੁੰਗਰੂ ਇਸ਼ਕੇ ਦੇ, ਸਾਈਂ ਸਾਈਂ ਨੇ ਕਹਿੰਦੇ।
ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ ਦੀਵਾਨਾ, ਓ ਮੈਨੂੰ ਦਰ ਤੋਂ ਨਾ ਠੁਕਰਾਣਾ। ਮੇਰੇ ਸਾਈਂ, ਮੇਰੇ ਮੌਲਾ, ਓ ਮੈਨੂੰ ਦਰ ਤੋਂ ਨਾ ਠੁਕਰਾਣਾ। ਮਿੱਠੀ ਮਿੱਠੀ ਤਾੜੀ ਦੋਨੋਂ ਹੱਥਾਂ ਦੀ ਤੁਹਾਡੀ ਹੋ ਜੀ। ਓ ਤੇਰੇ ਦਰ ਦਾ ਮੈਂ, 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 ਤੇਰੇ ਦਰ ਦਾ ਮੈਂ ਦੀਵਾਨਾ, ਮੈਨੂੰ ਦਰ ਤੋਂ ਨਾ ਠੁਕਰਾਣਾ।
ਦਰ ਤੋਂ ਨਾ ਠੁਕਰਾਣਾ, ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਣਾ।
ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ,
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 ਤੇਰੇ ਦਰ ਦਾ ਮੈਂ,
ਤੇਰੇ ਦਰ ਦਾ ਮੈਂ
ਦੀਵਾਨਾ, ਮੈਨੂੰ ਦਰ ਤੋਂ ਨਾ ਠੁਕਰਾਣਾ,
ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਣਾ, ਪੀਰਾ ਜੀ ਮੈਨੂੰ ਦਰ ਤੋਂ ਨਾ ਠੁਕਰਾਣਾ।
ਤੇਰੇ ਨਾਮ ਚ ਰੰਗੀ ਮੈਂ, ਦੁੱਖ ਦੱਸਦੀ ਨਾ ਸੰਗੀ।
ਉਹ ਤੇਰੇ ਨਾਮ ਚ ਰੰਗੀ ਮੈਂ, ਦੁੱਖ ਦੱਸਦੀ ਨਾ ਸੰਗੀ।
ਮੈਂ ਤੋਂ ਲੈ ਲੋ ਭਾਵੇਂ,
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 ਹਰਜਾਨਾ
ਮੈਨੂੰ ਦਰ ਤੋਂ ਨਾ ਠੁਕਰਾਨਾ। ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਨਾ, ਜੀ ਮੈਨੂੰ ਦਰ ਤੋਂ ਨਾ ਠੁਕਰਾਨਾ।
ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ,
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 ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ, ਤੇਰੇ ਦਰ ਦਾ ਮੈਂ,
ਤੇਰੇ ਦਰ ਦਾ ਮੈਂ,
ਮੈਨੂੰ ਦਰ ਤੋਂ ਨਾ ਠੁਕਰਾਨਾ, ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਨਾ,
ਸਾਈਂ ਜੀ ਮੈਨੂੰ ਦਰ ਤੋਂ ਨਾ
ਠੁਕਰਾਨਾ, ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਨਾ, ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਨਾ, ਸਾਈਂ ਜੀ ਮੈਨੂੰ ਦਰ ਤੋਂ ਨਾ ਠੁਕਰਾਨਾ, ਸਾਈਂ ਮੈਨੂੰ ਦਰ ਤੋਂ ਨਾ ਠੁਕਰਾਨਾ।
ਟਾਈਮ ਘੱਟ ਹੈ ਜੀ, ਇੱਕ ਚੀਜ਼ ਹੋਰ ਕਹਾਂਗਾ। ਫਿਰ ਮਾਵਾਂ ਦੀ ਤਾਂ ਲੋੜ ਹੁੰਦੀ ਬੱਚੇ ਨੂੰ ਉਮਰ ਸਾਰੀ, ਨੂੰ ਉਮਰ ਸਾਰੀ। ਮਾਵਾਂ ਦੀ ਤਾਂ ਲੋੜ ਹੁੰਦੀ ਬੱਚੇ ਨੂੰ ਉਮਰ ਸਾਰੀ। ਸੁੱਖ ਹੁੰਦੇ ਮਾਵਾਂ ਦੇ ਬੜੇ, ਸੁੱਖ ਹੁੰਦੇ ਮਾਵਾਂ ਦੇ ਬੜੇ। ਕਿਸੇ ਦੀ ਰੱਬਾ ਮਾਂ ਨਾ ਮਰੇ, ਮਾਂ ਨਾ ਮਰੇ। ਸਿਆਣੇ ਕਹਿੰਦੇ ਨੇ, ਪੁੱਤ ਨਾ ਮਰੇ ਜਵਾਨ ਕਿਸੇ ਦਾ, ਮਾਂ ਨਾ ਮਰੇ ਨਿਆਣਿਆਂ ਦੀ, ਰੁਲ ਜਾਂਦੇ ਨੇ ਬੱਚੇ। ਹਾਂ, ਐਡੀਆਂ ਗੂੜ੍ਹੀਆਂ
ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਹਾਂ, ਐਡੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਐਡੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਦੀਆਂ ਨਹੀਂ।
ਹਾਏ।
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਪੁੱਤਰ ਭਾਵੇਂ ਲੱਖ ਜਹਾਨ ਚੋਂ ਮੰਦੇ ਨੇ, ਪੁੱਤਰ ਭਾਵੇਂ ਲੱਖ ਜਹਾਨ ਚੋਂ ਮੰਦੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਪੁੱਤਰ ਭਾਵੇਂ ਲੱਖ ਜਹਾਨ ਚੋਂ ਮੰਦੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਜੱਗ ਵਿੱਚ ਇਹੋ ਨੇਕ ਸਲਾਵਾਂ ਲੱਭਦੀਆਂ ਨਹੀਂ। ਜੱਗ ਵਿੱਚ ਇਹੋ ਨੇਕ ਸਲਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਮਾੜੀ ਚੰਗੀ ਥਾਂ ਤੋਂ ਮਾਵਾਂ ਰੋਕਦੀਆਂ। ਮਾੜੀ ਚੰਗੀ ਥਾਂ ਤੋਂ ਮਾਵਾਂ ਰੋਕਦੀਆਂ। ਜੱਗ ਵਿੱਚ ਇਹੋ ਨੇਕ ਸਲਾਹਾਂ ਲੱਭਦੀਆਂ ਨਹੀਂ। ਜੱਗ ਵਿੱਚ ਇਹੋ ਨੇਕ ਸਲਾਹਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ।
A DHIMAN CHANNEL ਤੋਂ ਬਾਈ ਅਮਰਜੀਤ ਧੀਮਾਨ, ਗੀਤਕਾਰ, ਗਾਇਕ ਤੇ ਚੈਨਲ ਵਾਲੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਤੁਹਾਨੂੰ ਕੱਲ੍ਹ ਨੂੰ ਆਪਣੇ ਆਪਣੇ ਚੈਨਲ ਤੇ ਦਿਖਾਉਣਾ ਹੈ, ਉਹ ਵੀ ਆਪਣਾ ਸਨਮਾਨ ਲੈ ਰਹੇ ਨੇ। A DHIMAN CHANNEL Kurali ਵਾਲੇ ਅਮਰਜੀਤ ਧੀਮਾਨ ਜੀ।